ਮੁੱਖ ਮਾਰਗ ਨੈਸ਼ਨਲ ਹਾਈਵੇ ਚੁਤਾਲੀ ਤੇ ਬਣੇ ਵੱਡੇ ਵੱਡੇ ਖੱਡਿਆਂ ਕਾਰਨ ਹ- ਲਗਾਤਾਰ ਹਾਦਸੇ ਵਾਪਰ ਰਹੇ ਹਨ। ਤਾਜ਼ਾ ਮਾਮਲੇ 'ਚ ਹਾਈਵੇ ਤੇ ਬਣੇ ਟੋਇਆਂ ਕਾਰਨ ਸਕੂਟਰੀ ਸਵਾਰ ਵਿਅਕਤੀ ਜ਼ਖਮੀ ਹੋ ਗਿਆ, ਜਿਸ ਵਿੱਚ ਸਕੂਟਰੀ ਬੁਰੀ ਤਰ੍ਹਾਂ ਨੁਕਸਾਨੀ ਗਈ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਵੱਲੋਂ ਸਥਿਤੀ ਨੂੰ ਸੰਭਾਲਿਆ ਗਿਆ ਅਤੇ ਜਦੋਂ ਰਾਹਗੀਰ ਟਰੈਕਟਰ ਟਰਾਲੀ ਸਵਾਰ ਡਰਾਈਵਰ ਪ੍ਰਿੰਸ ਨੇ ਦੱਸਿਆ ਕਿ ਆਲੂਆਂ ਦੀ ਟਰਾਲੀ ਖਾਲੀ ਕਰਕੇ ਫਗਵਾੜਾ ਸਾਈਡ ਨੂੰ ਜਾ ਰਿਹਾ ਸੀ ਅਤੇ ਵੱਡੇ ਵੱਡੇ ਖੱਡੇ ਹੋਣ ਕਾਰਨ ਇੱਕ ਵਿਅਕਤੀ ਸਕੂਟਰੀ ਸਵਾਰ ਹਾਈਵੇ ਤੇ ਖੱਡਿਆਂ ਵਿੱਚ ਡਿੱਗਿਆ ਹੋਇਆ ਪਿਆ ਸੀ। ਉਸ ਨੂੰ ਰਾਹਗੀਰਾਂ ਦੀ ਮਦਦ ਅਤੇ ਸੜਕ ਸੁਰੱਖਿਆ ਦੀ ਮਦਦ ਨਾਲ ਕਿਨਾਰੇ ਕਰਕੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਟੀਮ ਵੱਲੋਂ ਫਸਟ ਏਡ ਦਿੱਤੀ ਗਈ। ਜਦੋਂ ਦੂਜੇ ਪਾਸੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਕੂਟਰੀ ਸਵਾਰ ਵਿਅਕਤੀ ਜੋ ਕਿ ਫਿਲੌਰ ਤੋਂ ਫਗਵਾੜਾ ਨੂੰ ਆਪਣੇ ਘਰ ਵਾਪਸ ਜਾ ਰਿਹਾ ਸੀ ਅਤੇ ਰਸਤੇ ਵਿੱਚ ਵੱਡੇ ਵੱਡੇ ਖੱਡੇ ਹੋਣ ਕਾਰਨ ਸਕੂਟਰੀ ਬੇਕਾਬੂ ਹੋ ਕੇ ਡਿੱਗ ਪਈ ਅਤੇ ਸਕੂਟਰੀ ਸਵਾਰ ਵਿਅਕਤੀ ਹੇਠਾਂ ਡਿੱਗ ਪਿਆ, ਜਿਸ ਨਾਲ ਉਸਦੇ ਕਾਫੀ ਸੱਟਾਂ ਲੱਗੀਆਂ। ਉਸ ਨੂੰ ਮੌਕੇ ਤੇ ਫਸਟ ਏਡ ਦੇ ਕੇ ਗੁਰਾਇਆ ਦੇ ਨਿੱਜੀ ਹਸਪਤਾਲ ਵਿਖੇ ਗੁਰਾਇਆ ਦੀ ਐਂਬੂਲੈਂਸ ਰਾਹੀਂ ਭੇਜ ਦਿੱਤਾ ਗਿਆ। ਇਸ ਬਾਰੇ ਵਿੱਚ ਗੁਰਾਇਆ ਥਾਣੇ ਦੇ ਡਿਊਟੀ ਅਫਸਰ ਨੂੰ ਜਾਣਕਾਰੀ ਦੇ ਦਿੱਤੀ ਹੈ ਅਤੇ ਕੋਈ ਵੀ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ।
ਹਾਂਜੀ ਭਾਜੀ, ਕੀ ਨਾਮ ਹੈ ਤੇ ਕੀ ਹਾਦਸਾ ਵਾਪਰਿਆ?
ਮੇਰਾ ਨਾਮ ਪ੍ਰਿੰਸ ਹੈ ਜੀ। ਅਸੀਂ ਲੁਧਿਆਣੇ ਤੋਂ ਆ ਰਹੇ ਸੀ ਆਲੂ ਵੇਚ ਕੇ, ਤਾਂ ਅੱਗੇ ਆਪਾਂ ਦੇਖਿਆ ਕਿ ਇੱਕ ਸਕੂਟਰੀ ਦੇ ਨਾਲ ਇੱਕ ਬੰਦਾ ਐਕਸੀਡੈਂਟ ਹੋਇਆ, ਬਹੁਤ ਹੀ ਬੁਰੀ ਹਾਲਤ ਵਿੱਚ ਪੜ ਪਿਆ ਸੀਗਾ ਅਤੇ ਆਪਾਂ ਉਹਨੂੰ ਚੱਕ ਕੇ ਥੋੜ੍ਹਾ ਸਾਈਡ ਕੀਤਾ ਅਤੇ ਆਪਾਂ ਸੜਕ ਸੁਰੱਖਿਆ ਫੋਰਸ ਟੀਮ ਨੂੰ ਫੋਨ ਕੀਤਾ ਅਤੇ ਟੀਮ ਬਹੁਤ ਹੀ ਜਲਦੀ ਪਹੁੰਚ ਕੇ ਉਸ ਬੰਦੇ ਨੂੰ ਫਸਟ ਏਡ ਕਿੱਟ ਕੀਤੀ ਗਈ ਅਤੇ ਉਸ ਨੂੰ ਹੋਸਪਿਟਲ ਪਹੁੰਚਾ ਦਿੱਤਾ ਗਿਆ। ਅਤੇ ਅਸੀਂ ਬਹੁਤ ਹੀ ਸ਼ੁਕਰ ਕਰਦੇ ਹਾਂ ਸਰਕਾਰ ਦਾ ਕਿ ਇਹ ਬਹੁਤ ਵਧੀਆ ਉਪਰਾਲਾ ਆ, ਜੋ ਕਿ ਹਾਦਸਿਆਂ 'ਤੇ ਠੱਲ੍ਹ ਪਾਈ ਪਾਉਣ ਲਈ ਬਹੁਤ ਹੀ ਵਧੀਆ ਉਪਰਾਲਾ ਆ। ਅਤੇ ਆਪਾਂ ਸ਼ੁਕਰ ਕਰਦੇ ਹਾਂ ਮਤਲਬ ਇਸ ਟੀਮ ਦਾ, ਜਿਹੜੀ ਬਹੁਤ ਜਲਦੀ ਪਹੁੰਚ ਕੇ ਜਿਹੜੀ ਕਿ ਸਕੂਟਰੀ ਚਾਲਕ ਦੀ ਮਦਦ ਕੀਤੀ ਗਈ।
ਜੀ ਸਰ, ਇੱਕ ਗੁਰਾਇਆ ਹਾਈਵੇ ਤੇ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਇਸ ਹਾਦਸੇ ਸੰਬੰਧੀ ਸਾਨੂੰ ਅ, ਪ੍ਰਿੰਸ ਨਾਮਕ ਚਾਲਕ ਨੇ ਸਾਨੂੰ ਫੋਨ ਕੀਤਾ ਸੀ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ, ਜੋ ਕਿ ਆਪਣੇ ਅ, ਲੁਧਿਆਣੇ ਤੋਂ ਆਲੂ ਵੇਚ ਕੇ ਆਪਣੇ ਹੁਸ਼ਿਆਰਪੁਰ ਜਾ ਰਹੇ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਇੱਥੇ ਇੱਕ ਐਕਟਿਵਾ ਸਵਾਰ ਚਾਲਕ ਹਾਈਵੇ ਦੇ ਉੱਪਰ ਹੀ ਸੜਕ ਦੇ ਉੱਪਰ ਪਿਆ ਹੈ। ਅਸੀਂ ਮੌਕੇ ਤੇ ਆ ਕੇ ਉਹਨਾਂ ਨੇ ਸਾਡੀ ਮਦਦ ਕੀਤੀ, ਉਹਨੂੰ ਸਾਈਡ ਤੇ ਕਰਵਾਇਆ, ਉਸ ਦੀ ਫਸਟ ਏਡ ਕਰਕੇ ਤੇ ਉਸ ਨੂੰ ਐਂਬੂਲੈਂਸ ਰਾਹੀਂ ਉਸਦੇ ਘਰ ਪਹੁੰਚਾਇਆ। ਉਹਨਾਂ ਦੀ ਜਿਹੜੀ ਆ ਐਕਟਿਵਾ ਨੂੰ ਸੇਫ ਕੀਤਾ, ਪੈਟਰੋਲ ਪੰਪ ਤੇ ਰੱਖਿਆ। ਇਸ ਘਟਨਾ ਸੰਬੰਧੀ ਥਾਣਾ ਗੁਰਾਇਆ ਦੇ ਡਿਊਟੀ ਅਫਸਰ ਨੂੰ ਵੀ ਨੋਟ ਕਰਵਾ ਦਿੱਤਾ ਗਿਆ।
ਸਰ, ਸਕੂਟਰੀ ਤੇ ਕਿੰਨੇ ਜਣੇ ਸਵਾਰ ਸੀਗੇ?
ਸਕੂਟਰੀ ਤੇ ਇਕੱਲਾ ਹੀ ਸੋਢੀ ਰਾਮ ਅ, ਸਵਾਰ ਸੀ। ਉਹਨਾਂ ਦੇ ਘਰਦਿਆਂ ਨਾਲ ਗੱਲ ਹੋ ਗਈ ਆ, ਉਹਨਾਂ ਦੇ ਘਰ ਦੇ ਕੱਲ੍ਹ ਆ ਕੇ ਸਕੂਟਰੀ ਨੂੰ ਲੈ ਜਾਣਗੇ। ਇਹਦੇ ਵਿੱਚ ਸੋਢੀ ਰਾਮ ਨੇ ਆਪ ਹੀ ਬਿਆਨ ਕੀਤਾ ਕਿ ਕੋਈ ਵੀ ਮੇਰੇ 'ਚ ਕੋਈ ਵੀ ਗੱਡੀ ਨਹੀਂ ਵੱਜੀ, ਮੈਂ ਆਪਣੇ ਆਪ ਹੀ ਸੜਕ ਦੇ ਉੱਪਰ ਡਿੱਗਿਆ।